ਨਸ਼ੇ ਦਾ ਮੁੱਦਾ ਜਲਾਲਾਬਾਦ ਦੇ ਵਿੱਚ ਪਿਛਲੇ 2 ਦਿਨਾਂ ਤੋਂ ਕਾਫੀ ਗਰਮਾਇਆ ਹੋਇਆ ਹੈ ਅਤੇ ਇਸ ਦੇ ਤਹਿਤ ਅੱਜ ਪੰਜਾਬ ਪੁਲਿਸ ਨੇ ਆਪਣਾ ਐਕਸ਼ਨ ਵੀ ਦਿਖਾਇਆ। ਤਾਂ ਦੱਸ ਦਈਏ ਕਿ ਜਲਾਲਾਬਾਦ ਸ਼੍ਰੀ ਮੁਕਤਸਰ ਸਾਹਿਬ ਸਰਕੂਲਰ ਰੋਡ ਨੇੜੇ ਸ਼ਹੀਦ ਬਾਬਾ ਬਚਿੱਤਰ ਸਿੰਘ ਗੁਰਦੁਆਰੇ ਦੇ ਨਜ਼ਦੀਕ ਕੁਝ ਲੋਕ ਦੱਸਿਆ ਜਾ ਰਿਹਾ ਹੈ ਕਿ ਨਸ਼ਾ ਵੇਚ ਰਹੇ ਸੀ। ਤਦ ਪੰਜਾਬ ਪੁਲਿਸ ਨੂੰ ਇਸ ਦੇ ਬਾਰੇ ਇਤਲਾਹ ਮਿਲੀ, ਤਦ ਜਲਾਲਾਬਾਦ ਦੇ DSP ਜਤਿੰਦਰ ਸਿੰਘ ਗਿੱਲ ਆਪਣੀ ਪੁਲਿਸ ਪਾਰਟੀ ਦੇ ਨਾਲ ਉੱਥੇ ਪਹੁੰਚੇ ਤਾਂ ਉਹਨਾਂ ਦੇ ਵਿੱਚੋਂ ਇੱਕ ਸ਼ਖਸ ਕਾਬੂ ਕਰ ਲਿਆ ਗਿਆ ਹੈ। ਜਾਣਕਾਰੀ ਮੁਤਾਬਕ ਪਤਾ ਚੱਲਿਆ ਹੈ ਕਿ ਉਸ ਦੇ ਨਾਲ ਕੁਝ ਹੋਰ ਵੀ ਲੋਕ ਮੌਜੂਦ ਸਨ, ਜੋ ਕਿ ਭੱਜਣ ਦੇ ਵਿੱਚ ਕਾਮਯਾਬ ਜ਼ਰੂਰ ਹੋ ਗਏ ਹੈ, ਪਰ ਉਹਨਾਂ ਦੇ ਵਿੱਚੋਂ ਇੱਕ ਸ਼ਖਸ ਨੂੰ ਕਾਬੂ ਕਰ ਲਿਆ ਗਿਆ ਹੈ, ਜਿਸ ਨੂੰ ਜਲਾਲਾਬਾਦ ਦੇ ਸਿਟੀ ਥਾਣੇ ਲੈ ਕੇ ਜਾਇਆ ਜਾ ਰਿਹਾ ਹੈ। ਦੱਸ ਦਈਏ ਕਿ ਤਸਵੀਰਾਂ ਸ਼੍ਰੀ ਮੁਕਤਸਰ ਸਾਹਿਬ ਸਰਕੂਲਰ ਰੋਡ ਦੀਆਂ ਨੇ, ਜੋ ਕਿ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਪਬਲਿਕ ਪਲੇਸ ਦੇ ਉੱਪਰ ਖੜ ਕੇ ਇਸ ਨੌਜਵਾਨ ਦੇ ਵੱਲੋਂ ਅਤੇ ਹੋਰ ਵੀ ਕੁਝ ਲੋਕ ਦੱਸਿਆ ਜਾ ਰਿਹਾ ਹੈ ਕਿ ਨਸ਼ੇ ਦਾ ਕਾਰੋਬਾਰ ਕਰ ਰਹੇ ਸੀ। ਤਦ ਪੁਲਿਸ ਪਾਰਟੀ ਨੂੰ ਇਸ ਦੇ ਬਾਰੇ ਜਾਣਕਾਰੀ ਮਿਲੀ ਅਤੇ DSP ਜਤਿੰਦਰ ਸਿੰਘ ਗਿੱਲ ਖੁਦ ਉੱਥੇ ਪਹੁੰਚੇ ਅਤੇ ਇਸ ਸ਼ਖਸ ਨੂੰ ਕਾਬੂ ਕਰ ਲਿਆ ਗਿਆ। ਕੀ ਕੁਝ ਕਿਹਾ DSP ਜਤਿੰਦਰ ਸਿੰਘ ਗਿੱਲ ਨੇ, ਆਓ ਸੁਣਦੇ ਹਾਂ।
ਉਹ ਨਹੀਂ ਬਾਈ, ਅਸੀਂ ਕੀ ਕੰਮ ਕੁਮ ਕਰਦੇ ਆ ਅਸੀਂ? ਮੈਂ ਘਰੋਂ ਆਇਆ ਤੇ ਹੁਣ ਕਿਹੜਾ ਸਮਾਨ ਭਰਾਵਾ?
ਤੁਸੀਂ ਰੇਡ ਕੀਤੀ ਹੈ, ਕੀ ਮਾਮਲਾ ਕੀ ਹੈ?
ਸਾਨੂੰ ਕਿਸੇ ਸੱਜਣ ਤੋਂ ਪਤਾ ਲੱਗਿਆ ਸੀ ਕਿ ਚਿੱਟਾ ਵੇਚ ਰਹੇ ਨੇ ਇੱਥੇ ਗੁਰਦੁਆਰਾ ਸਾਹਿਬ ਦੇ ਸਾਹਮਣੇ।
ਜੀ।
ਸੋ ਖੁਦ ਅਸੀਂ ਰੇਡ ਕੀਤਾ, ਇੱਕ ਬੰਦਾ ਫੜ ਲਿਆ, ਬਾਕੀ ਦੇਖਦੇ ਹਾਂ ਜੀ ਹੋਰ ਕਿਹੜਾ ਕੋਈ ਫੜਿਆ।
ਜੀ, ਇੱਥੇ ਸਿੱਖ ਖੜੇ ਸੀ ਬੰਦੇ?
ਇੱਥੋਂ ਸਾਹਮਣੇ ਭੱਜੇ ਨੇ ਜੀ, ਕੁਝ ਗਲੀਆਂ 'ਚ ਵੜ ਗਏ ਨੇ, ਇੱਕ ਫੜਿਆ ਸੀ।
ਇੱਕ ਕਾਬੂ ਆ ਗਿਆ ਜੀ?
ਜੀ ਜੀ।
ਜੀ।
ਆ ਕਰੀ ਯਾਰ ਬਾਕੀ।
ਠੀਕ।